ਇਸ ਅਹਿਮ ਤੇ ਵੱਡੀ ਖਬਰ ਇਸ ਸਮੇਂ ਦੀ, ਉਸ ਦੇ ਨਾਲ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। Gangster Kaushal Chaudhary ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ludhiana police ਦੀ ਹਿਰਾਸਤ ਦੇ ਵਿੱਚ ਸੀ, ਜਿੱਥੋਂ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਔਰ ਭੱਜਦੇ ਸਮੇਂ, ਕੰਧ ਟੱਪਣ ਦੇ ਸਮੇਂ ਕੋਸ਼ਿਸ਼ ਦੌਰਾਨ ਹੋਇਆ ਕਿ ਲੱਤਾਂ ਟੁੱਟ ਗਈਆਂ। ਕੰਧ ਟੱਪਣ ਦੌਰਾਨ ਕੌਸ਼ਲ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ। ਪੇਸ਼ੀ ਦੇ ਲਈ ਸਟ੍ਰੈਚਰ ਦੇ ਉੱਤੇ ਹੀ ਕੋਰਟ ਲੈ ਕੇ ਪਹੁੰਚੀ ਹੈ ਪੁਲਿਸ। ਪੁਲਿਸ ਨੇ ਕੋਰਟ ਤੇ ਕੋਰਟ ਤੋਂ ਮੁਲਜ਼ਮ ਦਾ ਦੋ ਦਿਨ ਦਾ ਰਿਮਾਂਡ ਵੀ ਹਾਸਲ ਕਰ ਲਿਆ ਹੈ। ਤਾਂ ਜਿਹੜਾ ਗੈਂਗਸਟਰ ਲੋਕਾਂ ਨੂੰ ਬਹੁਤ ਧਮਕਾ ਰਿਹਾ ਸੀ ਜਾਂ ਪੁਲਿਸ ਦੀ ਨੱਕ ਦੇ ਵਿੱਚ ਦਮ ਕਰ ਰਿਹਾ ਸੀ, ਉਸ ਦੀਆਂ ਲੱਤਾਂ ਟੁੱਟ ਗਈਆਂ। ਸਵਾਲ ਹੈ, ਲੱਤਾਂ ਟੁੱਟ ਗਈਆਂ ਜਾਂ ਤੋੜ ਦਿੱਤੀਆਂ ਗਈਆਂ? ਕਿੱਡੀ ਕੁ ਉੱਚੀ ਕੰਧ ਸੀ ਕਿ ਉੱਥੋਂ ਡਿੱਗਣ ਦੀ ਵਜ੍ਹਾ ਦੇ ਨਾਲ ਦੋਵੇਂ ਲੱਤਾਂ ਟੁੱਟ ਗਈਆਂ? ਇਹ ਵੀ ਸਵਾਲ ਹੈ। ਖੈਰ, ਹੋਣ ਨੂੰ ਇਹ ਵੀ ਹੋ ਸਕਦਾ ਹੈ, ਪਰ ਸਵਾਲ ਇਹ ਜ਼ਰੂਰ ਹੈ ਕਿ ਆਖਿਰ ਇਸ ਪੂਰੇ ਮਾਮਲੇ ਦੇ ਵਿੱਚ ਕੌਸ਼ਲ ਚੌਧਰੀ ਕੀ ਵਾਕਈ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ? ਪਰ ਜਦੋਂ ਅਦਾਲਤ ਦੇ ਵਿੱਚ ਪਹੁੰਚੇ ਤਾਂ ਜਿਹੜਾ ਗੈਂਗਸਟਰਾਂ ਦੇ ਦਿਲਾਂ ਦੇ ਵਿੱਚ ਖੌਫ ਅਸੀਂ ਕਹਿੰਦੇ ਹਾਂ ਕਿ ਨਹੀਂ ਹੈ, ਉਹ ਇਸ ਸਟ੍ਰੈਚਰ ਦੇ ਜ਼ਰੀਏ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਪੁਲਿਸ ਕਰ ਰਹੀ ਹੈ, ਲੱਗ ਰਿਹਾ ਹੈ। ਹਾਲਾਂਕਿ ਪੁਲਿਸ ਦੀ ਥਿਊਰੀ ਇਹੀ ਕਹਿੰਦੀ ਹੈ ਕਿ ਦੀਵਾਰ ਟੱਪ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਕੌਸ਼ਲ ਚੌਧਰੀ, ਇਸ ਵਿਚਾਲੇ ਡਿੱਗ ਗਿਆ, ਦੋਵੇਂ ਲੱਤਾਂ ਫ੍ਰੈਕਚਰ ਹੋ ਗਈਆਂ ਤੇ ਪੇਸ਼ੀ ਦੇ ਲਈ ਤਾਂ ਲੈ ਕੇ ਆਣਾ ਸੀ, ਪੇਸ਼ੀ ਲਈ ਲਿਆਂਦਾ ਗਿਆ ਸਟ੍ਰੈਚਰ ਦੇ ਉੱਤੇ ਪਾ ਕੇ ਔਰ ਦੋ ਦਿਨ ਦਾ ਰਿਮਾਂਡ ਹਾਸਲ ਕਰ ਲਿਆ। ਰੋਹਿਤ ਗੌੜ ਸਾਡੇ ਸਹਿਯੋਗੀ ਇਸ ਸਮੇਂ ਲੁਧਿਆਣਾ ਤੋਂ ਸਾਡੇ ਨਾਲ ਜੁੜ ਰਹੇ ਨੇ। ਰੋਹਿਤ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ?
ਜੀ ਬਿਲਕੁਲ ਗੁਰ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਬਾਰਾਂ ਤਰੀਕ ਨੂੰ ਜਿਹੜਾ ludhiana police, ਜਗਰਾਉਂ ਪੁਲਿਸ ਜਿਹੜੀ ਕਿ ਮੁੱਲਾਪੁਰ ਦਾਖਾ ਦੀ ਇੱਕ ਜਿਹੜੀ ਪੁਲਿਸ ਚੌਂਕੀ ਹੈ, ਉਹਨਾਂ ਪੱਖੋਂ ਹੀ ਇਸ ਨੂੰ ਗੁੜਗਾਉਂ ਤੋਂ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਇੱਥੇ ਲਿਆਂਦਾ ਗਿਆ ਸੀਗਾ। ਤੇ ਉਸ ਤੋਂ ਬਾਅਦ ਤੇਰਾਂ ਤਰੀਕ ਨੂੰ ਜਿਸ ਦਿਨ ਜਿਸ ਤੋਂ ਇਹ ਪੇਸ਼ੀ ਤੋਂ ਬਾਅਦ ਬਾਰਾਂ ਤਰੀਕ ਨੂੰ ਇਸ ਦੀ ਪੇਸ਼ੀ ਹੁੰਦੀ ਹੈ ਔਰ ਪੁਲਿਸ ਪੰਜ ਦਿਨ ਦਾ ਰਿਮਾਂਡ ਲੈਂਦੀ ਹੈ। ਰਿਮਾਂਡ ਲੈਣ ਤੋਂ ਬਾਅਦ ਉਸ ਨੂੰ ਵਾਪਸ ਜਦੋਂ ਪੁੱਛਤਾਛ ਲਈ ਮੁੱਲਾਪੁਰ ਦੀ ਪੁਲਿਸ ਚੌਂਕੀ 'ਚ ਲੈ ਪੁਲਿਸ ਥਾਣੇ 'ਚ ਲੈ ਲਿਆਇਆ ਜਾਂਦਾ ਵਾ, ਤਾਂ ਉਸੇ ਰਾਤ ਉਹ ਭੱਜਣ ਦੀ ਕੋਸ਼ਿਸ਼ ਕਰਦਾ ਵਾ ਤੇ ਭੱਜਣ ਦੇ ਦੌਰਾਨ ਉਸ ਦੀਆਂ ਦੋਨੋਂ ਟੰਗਾਂ ਜਿਹੜੀਆਂ ਨੇ ਟੁੱਟ ਜਾਂਦੀਆਂ ਨੇ। ਕਿਹਾ ਪੁਲਿਸ ਦੇ ਆਲਾ ਅਧਿਕਾਰੀਆਂ ਵੱਲੋਂ ਇਹ ਪੁਸ਼ਟੀ ਕੀਤੀ ਗਈ ਹੈ, ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਤੇ ਉਹਨਾਂ ਪੱਖੋਂ ਹੀ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਬਾਰਾਂ ਤਰੀਕ ਨੂੰ ਜਦੋਂ ਉਸ ਨੂੰ ਪਹਿਲਾਂ ਅਸੀਂ ਇੱਥੇ ਲੁਧਿਆਣੇ ਲਿਆਂਦਾ, ਲੁਧਿਆਣੇ ਲਿਆਉਣ ਤੋਂ ਬਾਅਦ ਮਾਨਯੋਗ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ। ਉਸ ਦੀ ਪੰਜ ਦਿਨ ਦੀ ਜਿਹੜੀ ਹੈ ਜਿਹੜੀ ਰਿਮਾਂਡ ਲਿੱਤਾ ਗਿਆ। ਰਿਮਾਂਡ ਲੈਣ ਤੋਂ ਬਾਅਦ ਜਦੋਂ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵੇਲੇ ਇਸ ਨੂੰ ਫੜ ਲਿੱਤਾ ਗਿਆ ਤੇ ਅੱਜ ਜਦੋਂ ਉਸ ਨੂੰ ਦੁਬਾਰਾ ਕੋਰਟ 'ਚ ਪੇਸ਼ ਕੀਤਾ ਗਿਆ ਤਾਂ ਉਸ ਨੂੰ ਸਟ੍ਰੈਚਰ ਤੇ ਸਟ੍ਰੈਚਰ ਤੇ ਲਿਆਂਦਾ ਗਿਆ। ਸਟ੍ਰੈਚਰ ਦੇ ਉੱਤੇ ਲਿਆ ਕੇ ਉਸ ਦੀ ਕੋਰਟ ਵਿੱਚ ਪੇਸ਼ੀ ਕਰਾਈ ਗਈ ਤੇ ਉਸ ਨੂੰ ਵਾਪਸ ਉਸੇ ਤਰੀਕੇ ਨਾਲ ਲੈ ਕੇ ਗਏ। ਤੇ ਇੱਥੋਂ ਇੱਕ ਚੀਜ਼ ਤਾਂ ਸਾਫ਼ ਹੁੰਦੀ ਨਜ਼ਰ ਆ ਰਹੀ ਹੈ ਗੌਰਵ ਕਿ ਕਿਤੇ ਨਾ ਕਿਤੇ ਇਹ ਜਿਹੜੇ ਗੈਂਗਸਟਰ ਹੈਗੇ ਆ ਉਹਨਾਂ ਨੂੰ ਸਾਫ਼-ਸਾਫ਼ ਕਿਤੇ ਨਾ ਕਿਤੇ ਪੁਲਿਸ ਪੱਖੋਂ ਇਹ ਚੇਤਾਵਨੀ ਵੀ ਹੈਗੀ ਹੈ।
ਠੀਕ ਹੈ,
ਬੇਸ਼ੱਕ ਇਹ ਇਹ ਸਵਾਲ ਖੜੇ ਹੁੰਦੇ ਨੇ ਕਿ ਇਹ ਲੱਤ ਕਿਵੇਂ ਟੁੱਟੀ ਹੈ, ਜੇ ਜੇ ਅਗਰ ਹਾਈ ਸਿਕਿਉਰਿਟੀ ਸੀ, ਹਾਈ ਸਿਕਿਉਰਿਟੀ ਦੇ ਵਿੱਚ ਉਸਨੇ ਕਿੱਦਾਂ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਉਹ ਕੰਧ ਟੱਪਣ 'ਚ ਕਿੰਨਾ ਕਿਸ ਹੱਦ ਤੱਕ ਕਾਮਯਾਬ ਹੋ ਕਾਮਯਾਬ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਉਸ ਨੂੰ ਪੁਲਿਸ ਨੇ ਫੌਰੀ ਤੌਰ ਤੇ ਫੜ ਵੀ ਲਿਆ। ਇਹ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਵੀ ਖੜੀ ਕਰਦੀ ਹੈ ਸੁਰੱਖਿਆ ਦੇ ਉੱਤੇ।
ਠੀਕ ਹੈ। ਮੈਂ ਮੈਂ ਇਹ ਜਾਣਨਾ ਚਾਹ ਰਿਹਾ ਕੰਧ ਕਿੰਨੀ ਉੱਚੀ ਸੀ?
ਜੀ ਬਿਲਕੁਲ, ਜੋ ਸਾਡੀ ਜਾਣਕਾਰੀ ਹੈਗੀ ਸੂਤਰਾਂ ਦੇ ਮੁਤਾਬਿਕ, ਅਸੀਂ ਜਾਣਕਾਰੀ ਦੇ ਮੁਤਾਬਿਕ ਅਸੀਂ ਗੱਲ ਕਰੀਏ ਤਾਂ ਲਗਭਗ ਛੇ ਛੇ ਫੁੱਟ ਦੇ ਆਸ-ਪਾਸ ਦੀ ਇਹ ਕੰਧ ਸੀਗੀ, ਛੇ ਤੋਂ ਸੱਤ ਫੁੱਟ ਦੀ ਆਸ-ਪਾਸ ਦੀ ਇਹ ਕੰਧ ਸੀਗੀ, ਪਰ ਛੇ ਤੋਂ ਸੱਤ ਫੁੱਟ ਦੀ ਕੰਧ ਦੇ ਉੱਤੇ ਚੜ੍ਹਨਾ ਵੀ ਆਸਾਨ ਨਹੀਂ ਹੁੰਦਾ ਗੌਰਵ ਕਿਸੇ ਸ਼ਖਸ ਵਾਸਤੇ, ਕਿਉਂਕਿ ਉਸ ਦੇ ਉੱਤੇ ਚੜ੍ਹਨ ਵਾਸਤੇ ਵੀ ਕਿਤੇ ਨਾ ਕਿਤੇ ਕਾਫੀ ਤਾਕਤ ਦੀ ਜ਼ਰੂਰਤ ਪੈਂਦੀ ਹੈ। ਤੇ ਉਹ ਜੇਕਰ ਉਹ ਤਾਕਤ ਲਗਾ ਕੇ ਉਸ ਦੇ ਉੱਤੇ ਚੜ੍ਹ ਵੀ ਗਿਆ ਤੇ ਚੜ੍ਹਨ, ਪਹਿਲੀ ਗੱਲ ਕਿ ਉਹ ਦੀਵਾਰ ਤੱਕ ਪਹੁੰਚਿਆ ਕਿਵੇਂ, ਦੂਜੀ ਗੱਲ ਕਿ ਜੇਕਰ ਦੀਵਾਰ ਤੱਕ ਪਹੁੰਚ ਗਿਆ ਤੇ ਦੀਵਾਰ ਨੂੰ ਉਹ ਜਦੋਂ ਟੱਪ ਰਿਹਾ ਸੀ ਤਾਂ ਉਸ ਵੇਲੇ ਪੁਲਿਸ ਨੇ ਉਸ ਨੂੰ ਫੜ ਕਿਵੇਂ ਲਿਆ।
ਠੀਕ ਹੈ,
ਇਹ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਖੜੇ ਹੁੰਦੇ ਪੁਲਿਸ ਦੀ ਜਿਹੜੀ ਸਿਕਿਉਰਿਟੀ ਹੈ ਉਸ ਦੇ ਉੱਤੇ ਵੀ।
ਹੂੰ
ਪਰ ਦੂਜੇ ਪਾਸੇ ਕਿਤੇ ਨਾ ਕਿਤੇ ਇਹ ਸੱਚ ਮੈਸੇਜ ਵੀ ਹੈ ਉਹਨਾਂ ਗੈਂਗਸਟਰਾਂ ਵਾਸਤੇ ਜਿਹੜੇ ਕਿ ਇਸ ਤਰੀਕੇ ਦੀ ਕ੍ਰਾਈਮ ਨੂੰ ਕਰ ਰਹੇ ਨੇ।
ਠੀਕ ਹੈ,
ਜੀ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਕੌਸ਼ਲ ਚੌਧਰੀ ਇਸ ਸਮੇਂ ਇੰਜਰਡ ਹੈ, ਦੋ ਜੋ ਕੰਧ ਟੱਪ ਰਿਹਾ ਸੀ ਉਸ ਦੀ ਵਜ੍ਹਾ ਨਾਲ ਦੋਵੇਂ ਲੱਤਾਂ ਟੁੱਟੀਆਂ ਨੇ। ਸਟ੍ਰੈਚਰ ਦੇ ਉੱਤੇ ਪਾ ਕੇ ਪੁਲਿਸ ਲੈ ਕੇ ਪਹੁੰਚੀ ਸੀ, ਕੋਰਟ ਦੇ ਵਿੱਚ ਪੇਸ਼ੀ ਹੋਈ, ਦੋ ਦਿਨ ਦਾ ਰਿਮਾਂਡ ਪੁਲਿਸ ਨੇ ਹਾਸਲ ਕਰ ਲਿਆ।